ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? I hope ਤੁਸੀਂ ਸਭ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਮੋਗੇ ਨੂੰ ਜਾ ਰਿਹਾ ਸੀ, ਮੈਂ ਕਿਹਾ ਚਲੋ ਰਾਹ ਦੇ ਵਿੱਚ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂ। ਸੜਕਾਂ ਤਾਂ ਨਹੀਂ ਕੈਨੇਡਾ ਨਾਲੋਂ ਘੱਟ ਹੈਗੀਆਂ ਆਪਣੇ ਵਾਲੀਆਂ, ਥੋੜ੍ਹਾ ਸਿਸਟਮ ਦਾ ਫਰਕ ਜ਼ਰੂਰ ਹੈਗਾ, ਪਰ ਰੋਡ ਤਾਂ ਐਨ ਗੋਲੇ ਵਰਗੇ ਗੋਲੇ ਵਰਗੇ ਬਣ ਗਏ ਸਾਰੇ। ਆਹ ਦੇਖੋ ਤੁਸੀਂ, ਕਿੰਨਾ ਵਧੀਆ ਵਿਊ ਆ ਰਿਹਾ ਅੱਗੇ ਤੋਂ। ਆਹ ਫੁੱਲ ਬੂਟੇ ਵੀ ਡਿਵਾਈਡਰ ਦੇ ਉੱਤੇ ਬਹੁਤ ਵਧੀਆ ਲੱਗ ਰਹੇ ਆ ਤੇ ਸਾਹਮਣੇ ਪਹਾੜਾਂ ਵਾਂਗੂ ਬੱਦਲ ਦਿਸ ਰਹੇ ਆ। ਦੇਖੋ ਤੁਸੀਂ, ਬਹੁਤ ਘੈਂਟ ਵਿਊ ਆ ਰਿਹਾ। ਮੈਂ ਕਿਹਾ ਚਲੋ ਵੀਡੀਓ ਬਣਾ ਕੇ ਦੋਸਤਾਂ ਨਾਲ ਸ਼ੇਅਰ ਕਰਦੇ ਆ। ਤੇ ਆਹ ਲੱਗਿਆ ਬੋਰਡ, ਲੁਧਿਆਣਾ ਇੱਥੋਂ ਰਹਿ ਗਿਆ ਉਨਾਨਵੇਂ ਤੇ ਅੰਮ੍ਰਿਤਸਰ ਇੱਕ ਸੌ ਚਾਲੀ, ਜਲੰਧਰ ਇੱਕ ਸੌ ਚਾਰ। ਬਾਕੀ ਤਰੱਕੀ ਤਾਂ ਬਹੁਤ ਆ ਜੇ ਆਪਾਂ ਦੇਖੀਏ, ਡਿਵੈਲਪਮੈਂਟ ਤਾਂ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ। ਬਾਕੀ ਕਮੈਂਟ ਕਰਕੇ ਦੱਸੋ ਬਾਈ ਕਿਵੇਂ ਲੱਗਿਆ ਤੇ ਕਿੱਥੇ ਕਿਹੜੇ ਪਿੰਡ ਕੋਲੇ ਮੈਂ ਹੁਣ ਜਾ ਰਿਹਾ ਇਹ ਦੱਸੋ। ਹਾਈਵੇ ਮੋਗੇ ਵਾਲਾ ਇਹ ਇਹ ਦੱਸ ਸਕਦਾ ਕੋਈ ਵੀ ਕਿੱਥੇ ਕਿਹੜਾ ਕਿਹੜਾ ਪਿੰਡ ਆ ਇੱਥੇ? ਬਹੁਤ ਮਹਾਨ ਯੂਟਿਊਬਰ ਦਾ ਪਿੰਡ ਆ ਜੋ ਤੁਸੀਂ ਆਹ ਦੇਖੋ, ਤੁਸੀਂ ਬੋਰਡ ਤੇ ਵੀ ਲਿਖਿਆ ਹੋਇਆ। ਬਹੁਤ ਮਸ਼ਹੂਰ ਯੂਟਿਊਬਰ ਆ, ਕਾਫੀ ਲੋਕ ਉਹਨੂੰ ਪਿਆਰ ਕਰਦੇ ਆ ਪੰਜਾਬ ਦੇ।